ਆਮ ਆਦਮੀ ਪਾਰਟੀ ਹਲਕਾ ਵਿਧਾਨ ਸਭਾ ਫਗਵਾੜਾ ਦੇ ਇੰਚਾਰਜ ਜੋਗਿੰਦਰ ਸਿੰਘ ਮਾਨ ਨੇ ਅੱਜ ਹਲਕੇ ਦੇ ਪਿੰਡ ਰਾਮਗੜ੍ਹ ਵਿਖੇ ਵੱਖ-ਵੱਖ ਵਿਕਾਸ ਕਾਰਜਾਂ ਦੀ ਰਸਮੀ ਰਿਬਨ ਕੱਟ ਕੇ ਸ਼ੁਰੂਆਤ ਕਰਵਾਈ। ਇਸ ਦੌਰਾਨ ਜਿੱਥੇ ਉਨ੍ਹਾਂ ਨੇ ਵਾਤਾਵਰਣ ਨੂੰ ਸੁਰੱਖਿਅਤ ਕਰਨ ਦੇ ਉਦੇਸ਼ ਨਾਲ ਰੁੱਖ ਲਗਵਾਏ, ਉੱਥੇ ਹੀ ਇੰਟਰਲੋਕ ਟਾਈਲਾਂ ਨਾਲ ਪੱਕੀਆਂ ਗਲੀਆਂ ਦੀ ਉਸਾਰੀ ਕਰਵਾਓ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਘੰਟੇ ਦੇ ਖੜੇ ਆ ਉੱਥੇ ਨਾ।
ਕੋਈ ਨਹੀਂ, ਬਾਹਰੇ ਕਰਾ ਲੈਣ ਦੇ।
ਰਾਜੂ ਬਾਈ ਇੱਧਰ।
ਬਾਹਰ ਫੋਟੋ ਕਰ ਲੈਂਦੇ।
ਚਲੋ ਬਸ ਠੀਕ ਹੈ, ਆ ਜਾਓ ਉੱਥੇ ਕਰ ਲਓ। ਚਲੋ ਰਾਜੂ ਰੱਖੋ।
ਉੱਧਰ ਦੇਖਿਓ ਜੀ ਪਿੰਦਰ।
ਇੱਧਰ ਦੇਖਿਓ ਜੀ।
ਫੋਟੋ ਕਰ ਲਈ ਇੱਕ।
ਰਾਜੂ ਬਾਈ ਰੱਖੋ ਇੱਧਰ ਨੂੰ ਮੂੰਹ ਕਰਕੇ ਮਾੜਾ ਜਿਹਾ।
ਕੰਮ ਵੀ ਤੂੰ ਕੰਪਲੀਟ ਕਰੀ ਜਾ ਸਾਰਿਆਂ ਦੇ। ਆ ਜਾਓ ਤੁਸੀਂ ਵੀ।
ਸੋਨੂ ਬਾਈ ਹੋ ਜਾਓ ਮੋਰ ਨੂੰ, ਅੰਕਲ ਹੋ ਜਾਓ।
ਉਹ ਉੱਥੇ ਅਪਲਾਈ ਹੋਣੀ ਹੈ ਸਾਂਝ ਕੇਂਦਰ।
ਠੀਕ ਹੈ ਜੀ।
ਪਲਾਂਟੇਸ਼ਨ ਨੂੰ ਕਰੀ ਹੈ।
ਭਾਜੀ ਭਾਜੀ।
ਮੈਂ ਆਉਣ ਲੱਗਾ, ਮੈਂ ਫੋਨ ਕਰਕੇ ਹੁਣੇ ਦੱਸਦਾ 2 ਮਿੰਟ।
ਸਵਾ ਠੀਕ ਆ ਟੋਇਆ।
ਜੀ ਮੈਂ ਆਉਣ ਲੱਗਾ, ਮੈਂ ਫੋਨ ਕਰਕੇ ਹੁਣੇ ਦੱਸਦਾ 2 ਮਿੰਟ।
ਸੱਜਣ ਆ ਜਾਂਦੇ ਨੇ ਸਾਰੇ, ਤੁਸੀਂ ਦੇਖ ਰਹੇ ਹੋ ਤਸਵੀਰ ਦੇ ਵਿੱਚ, ਔਰ ਤਿੰਨ ਗਲੀਆਂ ਦਾ ਉਦਘਾਟਨ ਕੀਤਾ। ਬੜੇ ਲੰਮੇ ਸਮੇਂ ਤੋਂ ਮੈਨੂੰ ਦੱਸਿਆ ਵੀ ਸੰਗਤ ਨੇ ਕਿ ਲੰਮੇ ਸਮੇਂ ਤੋਂ ਪਈਆਂ ਸਨ ਬਣੇ, ਉਹਨਾਂ ਦੀ ਸ਼ੁਰੂਆਤ ਕੀਤੀ ਹੈ। ਇਸ ਦੇ ਨਾਲ ਨਾਲ ਹੀ ਸ਼ਹਿਰ ਦੇ ਵਾਸਤੇ ਵਿੱਚ ਵੀ ਅੱਜ ਇੱਕ ਸ਼ਾਮੀ ਉਦਘਾਟਨ ਹੈਗਾ। ਦੋਨੋਂ ਪਾਸੇ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਦੀ ਮਾਨ ਦੀ ਸਰਕਾਰ ਵੱਲੋਂ ਵਿਕਾਸ ਕਾਰਜਾਂ ਦੀ ਤੇਜ਼ੀ ਕੀਤੀ ਗਈ ਹੈ ਔਰ ਉਸੇ ਹੀ ਲੜੀ ਦੇ ਵਿੱਚ ਅੱਜ ਰਾਮਗੜ੍ਹ ਵਿਖੇ ਤਿੰਨ ਗਲੀਆਂ ਦਾ ਜਿਹੜਾ ਕੰਮ ਸ਼ੁਰੂਆਤ ਕੀਤੀ ਗਈ ਹੈ। ਸਰਕਾਰੀ ਸਟਾਫ ਇੱਥੇ ਨੇ, ਸਾਰੇ ਪੰਚਾਇਤ ਦੇ ਮੌਜੂਦ ਸਾਹਿਬ ਇੱਥੇ ਨੇ, ਉਹਨਾਂ ਸਾਰਿਆਂ ਦੀ ਹਾਜ਼ਰੀ ਵਿੱਚ ਇਹ ਕੰਮ ਸ਼ੁਰੂ ਕੀਤਾ। ਧੰਨਵਾਦ, ਜੈ ਹਿੰਦ।